ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਵੀ ਵਾਹਿਗੁਰੂ ਦੀ ਮਿਹਰ ਨਾਲ ਠੀਕ ਠਾਕ ਆ। ਅੱਜ ਬਣਾਉਣੇ ਜੀ ਆਪਾਂ ਕੌਫੀ। ਕੌਫੀ ਆਪਾਂ ਝੱਗ ਵਾਲੀ ਬਣਾਵਾਂਗੇ ਪੂਰੀ ਵਧੀਆ, ਜਿਵੇਂ ਆਪਣੇ ਆਪਾਂ ਜਾਂਦੇ ਸ਼ਹਿਰਾਂ ਦੇ ਵਿੱਚ ਪੀਂਦੇ ਹਾਂ ਨਾ, ਉਸ ਤਰ੍ਹਾਂ ਬਣਾਵਾਂਗੇ। ਬਹੁਤ ਵਧੀਆ ਕੌਫੀ ਬਣਦੀ ਆ। ਇਹਦੇ ਵਿੱਚ ਆਪਾਂ ਕੋਈ ਬਾਹਲਾ ਸਮਾਨ ਤਾਂ ਲਿਆ ਹੀ ਨਹੀਂ ਗਾ, ਆਪਣੇ ਕੋਲ ਖਾਸ ਸਮਾਨ ਨਹੀਂ ਲਿਆ ਆਪਾਂ ਕੋਈ, ਤੇ ਬਾਹਲਾ ਪਾਉਣ ਨੂੰ ਕੁਛ ਹੈ ਹੀ ਨਹੀਂ ਗਾ। ਇਹ ਬਸ ਆਪਾਂ ਆਪਦੇ ਤਾਂ ਕੱਪ ਕੀ ਬਣਾਵਾਂਗੇ ਇਹਦਾ। 3 ਚਮਚੇ ਖੰਡ ਦੇ ਲੈ ਲਿਆ। ਆਹ ਕੌਫੀ ਦੀਆਂ ਪੁੜੀਆਂ ਲੈ ਲਈਆਂ। ਇਹ ਨਾ ਆਪਾਂ ਇਹਦੇ 'ਚ ਆਹ ਬੋਤਲ 'ਚ ਪਾਵਾਂਗੇ, ਬੋਤਲ ਥੋੜ੍ਹੀ ਜਿਹੀ ਹੈ ਤਾਂ ਵੱਡੀ ਹੋਈ ਆ ਤੇ ਪਰ ਇਹਦੇ 'ਚ ਪਾਵਾਂਗੇ ਆਪਾਂ। ਇਹ ਚਮਚੇ ਨਾਲ ਇਹਨੂੰ ਮਿਕਸ ਕਰ ਲੈਂਦੇ ਹਾਂ। ਇਹਦੇ 'ਚ ਝੱਗ ਬਣਾਵਾਂਗੇ ਚਮਚੇ ਦੀ ਹੈਲਪ ਨਾਲ। ਆਪਾਂ ਬੋਤਲ ਨੂੰ ਮਸ਼ੀਨ ਬਣਾ ਲਵਾਂਗੇ। ਚਲ ਮੈਂ ਪਾ ਕੇ ਪਾ ਲਈ ਆਪਾਂ ਬੋਤਲ ਦੇ ਵਿੱਚ। ਇਹ 'ਚ ਥੋੜ੍ਹੀ ਜਿਹੀ ਬਰਫ਼ ਪਾ ਦਿੰਦੇ ਹਾਂ, ਦੋ ਕੁ ਡਲੀਆਂ। ਹੁਣ ਆਪਾਂ ਇਹ ਢੱਕਣ ਬੰਦ ਕਰ ਲੈਂਦੇ ਹਾਂ। ਕੁਛ ਚਿਰ ਆਪਾਂ ਹੋਰ ਹਿਲਾਵਾਂਗੇ ਇਹਨੂੰ ਇਸ ਤਰ੍ਹਾਂ। ਬਣ ਗਿਆ ਜੀ ਬਹੁਤ ਝੱਗ। ਆਪਾਂ ਹੁਣ ਇਹ ਕਿਸੇ ਕੌਲੀ 'ਚ ਕੱਢ ਲੈਂਦੇ ਹਾਂ। ਬਹੁਤ ਝੱਗ ਬਣੀ ਆ ਇਹਦੀ, ਕੌਲੀ 'ਚ ਕੱਢ ਲੈਂਦੇ ਹਾਂ ਇਹਨੂੰ ਕਿਸੇ 'ਚ। ਆ ਬਣ ਗਈ ਜੀ ਬਹੁਤ ਝੱਗ ਹੀ ਝੱਗ ਬਣ ਗਈ, ਬਹੁਤ ਜ਼ਿਆਦਾ ਵਧੀਆ ਬਣੀ ਆ। ਆਪਾਂ ਥੋੜ੍ਹੀ ਜਿਹੀ ਪਹਿਲਾਂ ਪਾ ਦਿੰਦੇ ਇਹਦੇ ਵਿੱਚ। ਹੁਣ ਗਰਮ ਗਰਮ ਦੁੱਧ ਪਾ ਦਿੰਦੇ ਵਿੱਚ ਇਹਦੇ। ਮੈਂ ਨਾ ਉਸੇ ਬੋਤਲ 'ਚ ਹੀ ਪਾ ਲਿਆ ਸੀ, ਉਹ 'ਚ ਝੱਗ ਬਹੁਤ ਜ਼ਿਆਦਾ ਸੀ, ਹਜੇ ਵੀ ਨਿਕਲੀ ਨਹੀਂ ਸੀ ਸਾਰੀ ਬਾਹਰ, ਉਹ 'ਚ ਪਾ ਲਿਆ ਸੀ। ਜ਼ਿਆਦਾ ਸੋਹਣੀ ਬਣੀ ਆ। ਜੇ ਚੀਜ਼ ਵੇਖਣ 'ਚ ਸੋਹਣੀ ਹੋਵੇ, ਉਹ ਖਾਣ 'ਚ ਵੀ ਵਧੀਆ ਲੱਗਦੀ ਹੁੰਦੀ ਹੈ। ਬਹੁਤ ਵਧੀਆ ਬਣੀ ਆ ਜੀ ਕੌਫੀ। 2 ਮਿੰਟਾਂ ਦਾ ਕੰਮ ਨਹੀਂ, ਤੁਸੀਂ ਆਪਦੇ ਜਿਵੇਂ ਮਰਜ਼ੀ ਘਰੇ ਆਏ ਗਏ ਤੋਂ ਜਿਵੇਂ ਮਰਜ਼ੀ ਬਣਾਓ। ਜੇ ਆਪ ਨੂੰ ਵੀ ਕਿਤੇ ਤੁਹਾਨੂੰ ਸ਼ੌਂਕ ਆ ਤਾਂ ਆਪ ਵੀ ਬਣਾ ਕੇ ਪੀ ਸਕਦੇ ਆ। ਨਹੀਂ ਮਿੱਠਾ ਪਾਇਆ ਸੀ ਆਪਾਂ ਕਿ ਕੌਫੀ 'ਚ ਮਿੱਠਾ ਪਾ ਲਿਆ ਸੀ 3 ਚਮਚੇ, 1 ਕੱਪ ਜਿੰਨਾ। ਇਹਦੇ 'ਚ ਨਹੀਂ ਪਾਇਆ ਮਿੱਠਾ। ਬਹੁਤ ਹੀ ਸੌਖੀ ਜਿਹੀ ਰੈਸਪੀ। ਅੱਗੇ ਤਾਂ ਅਸੀਂ ਲਿਆਉਂਦੇ ਸੀ ਦੂਜੀ ਡੱਬੀਆਂ ਜਿਹੀ ਵਾਲੀ, ਸ਼ੀਸ਼ਿਆਂ ਵਾਲੀ, ਉਹ ਥੋੜ੍ਹੇ ਜਿਹੇ ਨਾਲ ਜੰਮ ਜਾਂਦੀ ਸੀ। ਹੁਣ ਪੁੜੀਆਂ ਵਾਲੀ ਲਿਆ ਕੇ ਰੱਖਦੇ ਹਾਂ, ਜਿੰਨੀ ਲੋੜ ਆ ਵਰਤ ਲਓ, ਬਾਕੀ ਉਵੇਂ ਪਈਆਂ ਰਹਿੰਦੀਆਂ। ਉਹ ਜਿੰਨਾ ਮਰਜ਼ੀ ਬਚਾਅ ਕਰ ਲਓ, ਫਿਰ ਵੀ ਪਤਾ ਨਹੀਂ ਉਹ ਕਿਵੇਂ ਚਮਚਾ ਗਿੱਲਾ ਲੱਗਦਾ ਸੀ, ਕੀ ਹੁੰਦਾ ਸੀ, ਉਹ ਜੰਮ ਹੀ ਜਾਂਦੀ ਸੀਗੀ। ਜ਼ਰੂਰ ਟਰਾਈ ਕਰਿਓ, ਆਪਦੇ ਘਰੇ ਬਣਾਇਓ ਤੁਸੀਂ ਵੀ। ਠੀਕ ਆ ਜੀ, ਆਪਾਂ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ the and ਇੱਥੇ ਹੀ ਕਰਦੇ ਹਾਂ। ਚੈਨਲ 'ਤੇ ਪਹਿਲੀ ਵਾਰ ਆਏ ਆ, ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।